ਇੱਕ ਦਰਜੀ ਕੋਲ ਇੱਕ ਨਵਾਂ ਚੇਲਾ ਕੰਮ ਸਿੱਖਣ ਆਇਆ। ਉਹ ਚੇਲੇ ਨੂੰ ਕੰਮ ਸਿਖਾਵੇ ਘੱਟ, ਉਹਨੂੰ ਵਰਤੇ ਜ਼ਿਆਦਾ। ਕਦੀ ਆਹ ਲਿਆ ਦੁਕਾਨ ਤੋਂ ਤੇ ਕਦੀ ਉਹ ਲਿਆ, ਤੇ ਕਦੀ ਤੈਨੂੰ ਆਹ ਨਹੀਂ ਆਉਂਦਾ ਤੇ ਕਦੀ ਤੈਨੂੰ ਉਹ ਨਹੀਂ ਆਉਂਦਾ। ਇੱਕ ਦਿਨ ਚੇਲਾ ਅੱਕ ਗਿਆ। ਉਹ ਅੱਕ ਕੇ ਹਲਵਾਈ ਕੋਲ ਗਿਆ। ਹਲਵਾਈ ਨੂੰ ਕਹਿਣ ਲੱਗਾ, ਮੈਨੂੰ ਚੰਗੀ ਮਠਿਆਈ ਦੇ, ਉਹਦੇ ਦੁਕਾਨ 'ਤੇ ਪ੍ਰਾਹੁਣੇ ਆਏ ਨੇ, ਉਹਦੇ ਲਈ ਉੱਥੇ ਲੈ ਕੇ ਜਾਣੀ ਏ, ਤੇ ਲੈ ਵੀ ਤੂੰ ਆਪ ਹੀ ਜਾ। ਹਲਵਾਈ ਕਹਿੰਦਾ, ਜੀ ਜਿਉਂ ਸਦਕੇ। ਹਲਵਾਈ ਜੀ ਲੈ ਕੇ ਚਲੇ ਗਏ। ਅੱਗੋਂ ਦਰਜੀ ਸਾਹਿਬ ਆਖਣ, ਮੈਂ ਤਾਂ ਮੰਗਾਈ ਨਹੀਂ। ਉਹ ਆਖੇ ਵੀ ਤੇਰੇ ਚੇਲੇ ਨੇ ਆਖਿਆ ਸੀ। ਇੰਨੇ ਨੂੰ ਚੇਲਾ ਜੀ ਉੱਥੋਂ ਰਫੂ ਚੱਕਰ ਹੋਏ। ਉਧਰ ਦਰਜੀ ਨੂੰ ਸਮਝ ਨਾ ਆਏ ਕਿ ਉਹ ਮਠਿਆਈ ਦਾ ਕੀ ਕਰੇ ਤੇ ਕਿਵੇਂ ਹਲਵਾਈ ਤੋਂ ਜਾਨ ਛਡਾਵੇ। ਇਸ ਤਰ੍ਹਾਂ ਕਦੀ ਵੀ ਕਿਸੇ ਬੰਦੇ ਨੂੰ ਬਹੁਤਾ ਤੰਗ ਨਹੀਂ ਕਰਨਾ ਚਾਹੀਦਾ। ਕਿਤੇ ਕੋਈ ਸਾਨੂੰ ਤੰਗ ਕਰਨ ਲੱਗ ਜੇ, ਫਿਰ ਕਿਵੇਂ ਦਾ ਲੱਗਦਾ? ਇਹ ਦਰਜੀ ਨੂੰ ਪਤਾ ਉਦੋਂ ਲੱਗਾ।